ਲਓ ਜੀ, ਆਪਾਂ ਕਰ ਲਈ ਪੂੜਿਆਂ ਦੀ ਤਿਆਰੀ। ਉਸ ਦਿਨ ਆਪਾਂ ਗੈਸ ਤੇ ਬਣਾਏ ਤੇ ਚੁੱਲ੍ਹਾ ਲਿਪ ਲਿਆ ਜੀ, ਆਪਾਂ ਪਾਂਡੂ ਲਾ ਲਿਆ। ਅੱਜ ਪਾਂਡੂ ਵਾਲਾ ਚੱਕਰ ਆਪਣਾ, ਠੀਕ ਹੈ ਜੀ। ਆਪਾਂ ਪਾਥੀਆਂ ਵਾਲਾ ਆਪਾਂ ਅੱਜ ਲੱਕੜਾਂ ਨਾਲ ਕਰਾਂਗੇ ਜੀ ਚੁੱਲ੍ਹੇ ਤੇ। ਲਓ ਜੀ, ਆਪਾਂ ਕਰ ਲਈ ਜੀ ਤਿਆਰੀ। ਹੁਣ ਦੇਖੋ ਜੀ, ਆਪਾਂ ਖੀਰ ਧਰ ਲਈ। ਆਹ ਕੌਲੀ ਆਪਾਂ ਨੇ ਪਾਈ ਆ ਚੌਲਾਂ ਦੀ। ਆਹ ਕਿੰਨੀ ਲੱਤੀ ਆਪਾਂ ਦੁੱਧ ਵੀ ਤਿੰਨ ਸਾਢੇ ਤਿੰਨ ਕਿਲੋ ਹੋਊਗਾ ਜੀ। ਲਓ ਜੀ, ਆਪਾਂ ਖੀਰ ਵੀ ਉਤਾਰ ਲਈ। ਖੀਰ ਆਪਣੀ ਘੁਲ ਗਈ ਜੀ, ਠੀਕ ਹੈ ਜੀ। ਪੂਰੀ ਵਧੀਆ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਅੱਗੇ ਦਾ ਪ੍ਰੋਸੈਸ ਕਰਦੇ ਹਾਂ। ਪੂੜਿਆਂ ਦਾ ਆਪਾਂ ਆਟੇ ਦਾ ਘੋਲ ਤਿਆਰ ਕਰਦੇ ਹਾਂ ਜੀ। ਲਓ ਜੀ, ਅੱਧਾ ਕੁ ਚਮਚਾ ਆਪਾਂ ਨੇ ਪਾ ਲਿਆ ਸੌਂਫ। ਸੌਂਫ ਨਾਲ ਹਾਜ਼ਮਾ ਬਹੁਤ ਠੀਕ ਰਹਿੰਦਾ, ਵਧੀਆ ਲੱਗਦੀ ਹੈ ਜੀ ਪੂੜਿਆਂ 'ਚ ਸੌਂਫ ਵੈਸੇ ਵੀ। ਲਓ ਜੀ, ਹੁਣ ਆਪਾਂ ਘੋਲਦੇ ਆਟਾ। ਦੇਖੋ ਜੀ, ਆਪਾਂ ਇੰਨਾ ਕੁ ਬੇਸਣ ਲੈਤਾ, ਦੋ ਬਾਟੀਆਂ ਇਹ ਪਾਵਾਂਗੇ ਆਪਾਂ ਆਟੇ ਦੀਆਂ। ਲਓ ਜੀ, ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਪਾ ਲਿਓ ਨਾ ਜੀ। ਲਓ ਜੀ, ਆਟਾ ਕਰਦੇ ਆਪਾਂ ਪਰਾਂ। ਹੁਣ ਆਪਾਂ ਪਾਉਣੇ ਆ ਸ਼ੱਕਰ। ਸ਼ੱਕਰ ਆਪਣੀ ਸਾਣੀ ਹੋਈ ਆ, ਤਾਂ ਕਰਕੇ ਆਪਾਂ ਇੱਦਾਂ ਪਾਉਣੇ, ਨਹੀਂ ਪਹਿਲਾਂ ਭਿਉਂ ਕੇ ਰੱਖਦੇ ਆਪਾਂ। ਇਹ ਇੱਕ ਬਾਟੀ ਪਾਵਾਂਗੇ ਆਪਾਂ ਸ਼ੱਕਰ ਦੀ। ਦੇਖੋ ਜੀ, ਲਓ ਜੀ, ਹੁਣ ਆਪਾਂ ਪੀਪੀ ਵੀ ਸ਼ੱਕਰ ਵੀ ਪਰਾਂ ਕਰ ਦਿਆਂਗੇ। ਲਓ ਜੀ, ਆਹ ਲੈ ਲਿਆ ਆਪਾਂ ਨੇ ਪਾਣੀ। ਪਾਣੀ ਦੇਖਦੇ ਆਪਾਂ ਕਿੰਨਾ ਪੈਂਦਾ ਇਹ 'ਚ। ਮੈਂ ਤਾਂ ਤੱਕ ਦੇ ਹਿਸਾਬ ਨਾਲ ਹੀ ਪਾ ਲੈਂਦੀ ਹਾਂ, ਆਪਾਂ ਮਿਣ ਕੇ ਪਾ ਕੇ ਦੇਖਦੇ ਹਾਂ। ਇਹਦੇ ਵਿੱਚ ਕੋਈ ਮਿੱਠਾ ਸੋਡਾ ਪਾਉਣ ਦੀ ਲੋੜ ਨਹੀਂ ਜੀ, ਕੋਈ ਇਨੋ ਪਾਉਣ ਦੀ ਲੋੜ ਨਹੀਂ, ਕਿਉਂਕਿ ਸ਼ੱਕਰਾਂ ਦੇ ਵਿੱਚ ਸਭ ਕੁਛ ਪਾਇਆ ਹੀ ਹੁੰਦਾ ਜੀ। ਪਾਵਾਂਗੇ ਆਪਾਂ ਥੋੜ੍ਹਾ ਥੋੜ੍ਹਾ ਜੀ। ਪਹਿਲਾਂ ਆਪਾਂ ਇੱਕ ਬਾਟੀ ਪਾ ਲਈ। ਆਪਾਂ ਇਹਦੇ ਨਾਲ ਘੋਲਾਂਗੇ ਜੀ, ਆਪਾਂ ਹੱਥ ਨਾਲ ਵੀ ਘੋਲ ਤਿਆਰ ਕਰ ਸਕਦੇ ਹਾਂ, ਪਰ ਆਪਾਂ ਇਹਦੇ ਨਾਲ ਕਰਾਂਗੇ। ਲਓ ਜੀ, ਇੱਕ ਬਾਟੀ ਹੋਰ ਪਾਣੀ ਪਾ ਲਈ, ਫਿਰ ਦੇਖਦੇ ਵੀ ਕਿੰਨਾ ਕੁ ਹੋਰ ਪਊਗਾ ਕਿ ਨਹੀਂ ਪਊਗਾ ਜੀ।
ਇਹਨੂੰ ਚੰਗੀ ਤਰ੍ਹਾਂ ਗੱਠਾਂ ਮਾਰ ਲੈਣੀਆਂ ਨੇ ਜੀ, ਜਿਹੜੀਆਂ ਆਟੇ ਦੇ ਵਿੱਚ ਪੈ ਜਾਂਦੀਆਂ ਨੇ, ਪੈਣੀ ਨਹੀਂ ਚਾਹੀਦੀ। ਇਹਦਾ ਵਧੀਆ ਘੋਲ ਤਿਆਰ ਹੋ ਜਾਂਦਾ। ਇੱਕ ਪਾਸੇ ਨਹੀਂ ਘੁਮਾਉਣਾ ਜੀ ਇਹਦਾ ਘੋਲ, ਵਧੀਆ ਲੇਸ ਜਿਹਾ ਫੜ ਜਾਂਦਾ। ਇਹ ਜਿਹੜੀ ਤੁਹਾਨੂੰ ਉਹ ਦੀਂਦੀ ਆ, ਇਹ ਕੋਈ ਗੱਠ ਨਹੀਂ ਜੀ, ਸਾਰਾ ਵਧੀਆ ਕਲੀਅਰ ਹੋ ਗਿਆ ਜੀ ਆਪਣਾ। ਤੇ ਉਹ ਸੌਂਫ ਦਿਸਦੀ ਹੈ ਜੀ। ਲਓ ਜੀ, ਦੇਖਦੇ ਆਪਾਂ ਇੱਕ ਬਾਟੀ ਪਊ ਕਿ ਹੁਣ ਅੱਧੀ ਹੋਰ ਪਊਗੀ, ਦੇਖਦੇ ਹਾਂ ਕਿੰਨੀ ਬਾਟੀ ਪੈਂਦੀ ਹੈ ਪਾਣੀ ਦੀ। ਭੁੱਲ ਕੇ ਮੈਂ ਵੀ ਦੂਜੇ ਪਾਸੇ ਨੂੰ ਘੁਮਾਤਾ ਤੀ ਜੀ। ਆਪਾਂ ਅੱਜ ਤੁਹਾਨੂੰ ਦੋ ਤਰ੍ਹਾਂ ਦੇ ਪੂੜੇ ਬਣਾਉਣੇ ਸਿਖਾਵਾਂਗੇ, ਇੱਕ ਆਪਾਂ ਮਾਲ ਪੂੜੇ, ਇੱਕ ਆਪਾਂ ਤਵੇ ਵਾਲੇ। ਤਵੇ ਵਾਲੇ ਪੂੜੇ ਨੂੰ ਬੈਟਰ ਥੋੜ੍ਹਾ ਜਿਹਾ ਪਤਲਾ ਚਾਹੀਦਾ ਜੀ, ਜਿਹੜਾ ਮਾਲ ਪੂੜਾ ਥੋੜ੍ਹਾ ਜਿਹਾ ਸਖਤ ਚਾਹੀਦਾ। ਆਪਾਂ ਪਹਿਲਾਂ ਬਣਾਵਾਂਗੇ ਮਾਲ ਪੂੜੇ, ਫਿਰ ਤੁਹਾਨੂੰ ਇੱਕ ਅੱਧਾ ਵਿੱਚ ਦੀ ਪਾ ਕੇ ਦਿਖਾਵਾਂਗੇ ਜੀ। ਮੀਂਹ ਆਉਂਦੀ ਤਿਆਰੀ ਆ, ਕੱਲ੍ਹ ਦਾ ਬਹੁਤ ਮੀਂਹ ਪੈ ਰਿਹਾ ਗਾ, ਇਸ ਕਰਕੇ। ਲਓ ਜੀ, ਦੇਖੋ ਬੈਟਰ ਆਪਣਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਲਓ ਜੀ, ਆਪਣਾ ਬੈਟਰ ਤਿਆਰ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਰੱਖਦੇ ਹਾਂ ਦਸ ਮਿੰਟ। ਲਓ ਜੀ, ਹੁਣ ਆਪਾਂ ਢੱਕ ਦਾਂਗੇ ਇਹਨੂੰ। ਲਓ ਜੀ, ਤਿੰਨ ਬਾਟੀਆਂ 'ਚੋਂ ਆਪਣਾ ਇੰਨਾ ਕੁ ਬਚ ਗਿਆ, ਤਾਂ ਢਾਈ ਕੁ ਬਾਟੀਆਂ ਪਾਣੀ ਦੀਆਂ ਪਈਆਂ ਨੇ। ਇੱਕ ਸ਼ੱਕਰ ਦੀ ਜੀ, ਆਹ ਬਾਟੀ ਇੱਕ ਸ਼ੱਕਰ ਦੀ, ਦੋ ਆਟੇ ਦੀਆਂ, ਢਾਈ ਬਾਟੀਆਂ ਪਈਆਂ ਨੇ ਪਾਣੀ ਦੀਆਂ। ਬਾਕੀ ਆਪਾਂ ਦੇਖਦੇ ਹਾਂ ਦਸ ਕੁ ਮਿੰਟ ਬਾਅਦ ਰੈਸਟ ਦਿੱਤੀ ਆਟੇ ਨੂੰ ਵੀ ਸੈੱਟ ਜਿਹਾ ਹੋ ਜਾਊ, ਫਿਰ ਦੇਖਦੇ ਹਾਂ ਵੀ ਜੇ ਪਾਣੀ ਪਾਉਣ ਦੀ ਲੋੜ ਪਈ ਤਾਂ ਘੱਟ ਪਾ ਲਾਂਗੇ, ਨਹੀਂ ਬੈਟਰ ਆਪਣਾ ਹੋ ਗਿਆ ਜੀ। ਹੁਣ ਆਪਣਾ ਪੂੜਿਆਂ ਲਈ ਇੱਕ ਕੜਛੀ ਚਾਹੀਦੀ ਜੀ, ਜਿਹਦੇ ਨਾਲ ਆਪਾਂ ਪਾਵਾਂਗੇ, ਪਲਟਾਉਣ ਲਈ ਚਮਚਾ ਚਾਹੀਦਾ ਅਤੇ ਕੱਢਣ ਲਈ ਝਾਰਨੀ ਚਾਹੀਦੀ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਮਾਂਜ ਕੇ ਧਰ ਲਈ ਕੜਾਹੀ ਜੀ, ਪੂੜਿਆਂ ਵਾਲੀ ਕੜਾਹੀ ਹੈ ਜੀ।
ਆਪਾਂ ਲੋਂਡੇ 'ਚ ਵੀ ਬਣਾ ਸਕਦੇ ਹਾਂ, ਠੀਕ ਹੈ ਜੀ। ਇਹ ਪੂੜੇ ਵਾਲੀ ਕੜਾਹੀ ਆਪਾਂ ਮਾਂਜ ਲਈ, ਸਮਾਰ ਲਈ ਤੇ ਆਹ ਆਪਣਾ ਸਰੋਂ। ਲਓ ਜੀ, ਹੁਣ ਆਪਾਂ ਜਾਲਦੇ ਹਾਂ ਅੱਗ। ਆਪਾਂ ਛੋਟੇ ਛੋਟੇ ਟੋਟੇ ਥੈਲੇ ਦੇ ਕਰਕੇ ਅੱਗ ਬਾਲਣ ਵਾਸਤੇ। ਹੁਣ ਕਿਆ ਤੇਲ ਤਾਂ ਮਿਲਦਾ ਨਹੀਂ ਜੀ ਮਿੱਟੀ ਦਾ। ਲਓ ਜੀ, ਆਪਾਂ ਪਤੌੜ ਵੀ ਪਕਾ ਲਏ। ਹੁਣ ਆਪਣੇ ਮਾਲ ਪੂੜੇ ਨੇ ਜੀ। ਆਹ ਆਪਣਾ ਤਵੇ ਵਾਲਾ ਪੂੜਾ ਦੇਖੋ, ਕਿੰਨੇ ਵਧੀਆ ਬਣ ਕੇ ਤਿਆਰ ਹੋਏ। ਆਪਾਂ ਪਤੌੜ ਪਕਾ ਲਿਆ ਆਲੂ ਪੋਠਿਆਂ ਦੇ, ਆਪਣੀ ਖੀਰ ਬਣ ਗਈ ਜੀ। ਆਪਾਂ ਮੱਥਾ ਟੇਕਿਆ ਜੀ ਆਪਣੇ ਖੇੜੇ ਬਾਬੇ ਦੇ। ਦੇਖੋ ਜੀ, ਆਪਣੇ ਚਿਮਟੇ ਦੀ ਮਦਦ ਨਾਲ ਉਹ ਕਰ ਦਿੰਦੇ ਹਾਂ, ਕਿਉਂਕਿ ਲੋਂਡੇ ਦੇ ਵਿੱਚ ਤਾਂ ਡੂੰਘਾਈ ਹੁੰਦੀ ਆ, ਉਹ ਤਾਂ ਦੂਸਰੇ ਲੋਟ ਝਾਰਨੀ ਨਾਲ ਹੋ ਜਾਂਦੇ ਨੇ ਜੀ, ਪਲਟਾਏ ਜਾਂਦੇ ਨੇ। ਇਹਦੇ ਵਿੱਚ ਝਾਰਨੀ ਨਾਲ ਨਹੀਂ ਪਲਟਾਏ ਜਾਂਦੇ ਜੀ। ਲਓ ਜੀ। ਲਓ ਜੀ, ਆਪਣਾ ਸਾਰਾ ਕੁਛ ਬਣ ਕੇ ਤਿਆਰ ਹੋ ਗਿਆ। ਪਤੌੜ ਵੀ ਪਕਾ ਲਏ, ਉਹ ਵੀ ਪੱਕ ਗਏ ਜੀ। ਲਓ ਜੀ।